ਵਾਹਿਗੁਰੂ ਜੀ ਕੀ ਫਤਿਹ। ਹੋਰ ਗੁਰੂ ਪਿਆਰ ਵਾਲਿਓ, ਕੀ ਹਾਲ ਚਾਲ ਸਾਰਿਆਂ ਦੇ? ਤੁਹਾਨੂੰ ਪਤਾ ਹੀ ਆ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਜਿਹੜੇ ਆ ਉਹ ਚੱਲ ਰਹੇ ਆ, ਤੇ ਉਸ ਨੂੰ ਮੁੱਖ ਰੱਖਦਿਆਂ ਆਪਾਂ ਇੱਕ ਵੀਡੀਓ ਇਸੇ ਯੂਟਿਊਬ ਚੈਨਲ ਉੱਪਰ ਅਪਲੋਡ ਕਰਾਂਗੇ, ਹੋ ਸਕਿਆ ਕੱਲ੍ਹ ਨੂੰ ਜਾਂ ਪਰਸੋਂ ਤੱਕ। ਜ਼ਰੂਰ ਵੇਖਿਓ ਜੇ ਸਾਰੀ, ਤੇ ਕਮੈਂਟ ਕਰਕੇ ਓਪੀਨੀਅਨ ਤੇ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ ਜੀ ਉਸ ਨੂੰ। ਜਿਸ ਤਰ੍ਹਾਂ ਹੁਣ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤੇ ਆਪਣਾ ਫਰਜ਼ ਜਿਹੜਾ ਆ ਉਹ ਇਹ ਬਣਦਾ ਹੈ ਕਿ ਆਪਾਂ ਬਾਣੀ ਨੂੰ ਪੜ੍ਹੀਏ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਕੁਝ ਇਤਿਹਾਸਕ ਕਿਤਾਬਾਂ ਪੜ੍ਹੀਏ। ਜੇ ਕਿਤਾਬਾਂ ਨਹੀਂ ਤਾਂ ਘੱਟੋ ਘੱਟ ਆਪਣੇ ਹੱਥਾਂ ਦੇ ਵਿੱਚ ਮੋਬਾਈਲ ਆ ਤੇ ਆਪਾਂ ਉਹਨਾਂ ਦੀ ਸ਼ਹਾਦਤ ਦੇ ਲਈ ਕੁਝ ਵੀਡੀਓ ਹੀ ਦੇਖ ਲਈਏ ਨਾ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਸਾਡੇ ਜਿਹੜੇ ਵੱਡੇ ਹੋਏ ਆ ਵਡੇਰੇ, ਉਹਨਾਂ ਕਿਸ ਤਰੀਕੇ ਦੇ ਨਾਲ ਸਾਨੂੰ ਅੱਜ ਦੇ ਇਸ ਹਾਲਾਤ ਵਿੱਚ ਪਹੁੰਚਾਉਣ ਦੇ ਲਈ ਕਿੰਨੀਆਂ ਕੁਰਬਾਨੀਆਂ, ਕਿੰਨੀਆਂ ਸ਼ਹੀਦੀਆਂ ਦਿੱਤੀਆਂ ਨੇ, ਕਿੰਨੇ ਤਸ਼ੱਦਦ ਜਿਹੜੇ ਆ ਉਹ ਝੱਲੇ ਆ, ਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਆ ਉਹ ਖੁਸ਼ੀ ਦੇ ਨਾਲ ਜੀ ਸਕਣ ਤੇ ਜਿਹੜੀ ਸਿੱਖੀ ਆ ਉਹ ਪ੍ਰਫੁੱਲਤ ਹੋ ਸਕੇ। ਇਹਦੇ ਵਾਸਤੇ ਬਹੁਤ ਕੁਝ ਜਿਹੜਾ ਆ ਉਹ ਤਸ਼ੱਦਦ ਝੱਲਿਆ ਆ ਸਿੱਖਾਂ ਨੇ। ਤੇ ਆਪਾਂ ਸਾਰੇ ਰਲ ਮਿਲ ਕੇ ਵਾਹਿਗੁਰੂ ਦਾ ਸਿਮਰਨ, ਬਾਣੀ ਪੜ੍ਹਿਆ ਕਰੀਏ ਤੇ ਨਾਲ ਦੀ ਨਾਲ ਜਿਹੜਾ ਆਪਾਂ ਆਪਣੇ ਸਿੱਖਾਂ ਦਾ ਜਿਹੜਾ ਇਤਿਹਾਸ ਹੈ ਉਹਨੂੰ ਜ਼ਰੂਰ ਜਿਹੜਾ ਉਹ ਸੁਣੀਏ ਤੇ ਵਾਚੀਏ। ਜੇ ਤੁਹਾਡੇ ਲਾਗੇ ਕੋਈ ਲਾਇਬ੍ਰੇਰੀ ਹੈਗੀ ਹੈ ਤੇ ਉੱਥੋਂ ਲਿਆ ਕੇ ਕਿਤਾਬਾਂ ਪੜ੍ਹੋ, ਆਪਣੇ ਬੱਚਿਆਂ ਨੂੰ ਪੜ੍ਹਾਓ। ਮੈਂ ਵੀਡੀਓ ਦੇਖੀ ਇੱਕ, ਉਹਦੇ 'ਚ ਕਿਸੇ ਬੱਚੇ ਨੂੰ ਪੁੱਛਿਆ ਜਾ ਰਿਹਾ ਸੀ ਵੀ ਸਾਹਿਬਜ਼ਾਦਿਆਂ ਦੇ ਨਾਮ ਦੱਸ ਦਿਓ। ਹੈਰਾਨਗੀ ਦੀ ਗੱਲ, ਉਹ ਪਰਾਂ ਨੂੰ ਭੱਜ ਗਿਆ। ਉਹਨੂੰ ਸਿੱਖ ਸੀ, ਉਹਨੂੰ ਸਾਹਿਬਜ਼ਾਦਿਆਂ ਦੇ ਨਾਮ ਤੱਕ ਨਹੀਂ ਪਤਾ। ਇਹ ਸਾਡੀ ਤਰਾਸਦੀ ਆ ਇਹ ਕਿ ਅਸੀਂ ਐਡੇ ਨਿਕੰਮੇ ਹੋ ਗਏ ਕਿ ਸਾਨੂੰ ਸਾਡੇ ਲਈ ਸ਼ਹਾਦਤਾਂ ਦੇਣ ਵਾਲੇ ਸਾਡੇ ਵੱਡਿਆਂ ਦੇ ਨਾਮ ਤੱਕ ਨਹੀਂ ਪਤਾ। ਇੱਕ ਬਜ਼ੁਰਗ ਸੀ, ਉਹਨੂੰ ਪੰਜਾਂ ਪਿਆਰਿਆਂ ਸਾਹਿਬਾਨਾਂ ਦੇ ਨਾਮ ਪੁੱਛੀਏ, ਉਹਨੂੰ ਪੰਜਾਂ ਪਿਆਰਿਆਂ ਦੇ ਨਾਮ ਨਹੀਂ ਪਤਾ। ਉਹ ਕਹਿੰਦਾ, ਮੈਨੂੰ ਨਹੀਂ ਪਤਾ। ਦੇਖੋ, ਇਹਦੋਂ ਵੱਡੀ ਅਕਿਰਤਘਣਤਾ ਸਾਡੀ ਕੀ ਹੋ ਸਕਦੀ ਆ ਕਿ ਅਸੀਂ ਉਹਨਾਂ ਨੂੰ ਭੁੱਲ ਗਏ ਆ ਜਿਹੜੇ ਸਾਡੀ ਖਾਤਰ ਆਪਣਾ ਸਭ ਕੁਝ ਵਾਰ ਗਏ ਆਪਦਾ।
ਕਿ ਅੱਜ ਅਸੀਂ ਉਹਨਾਂ ਨੂੰ ਜਿਹੜਾ ਸਾਨੂੰ ਨਾਮ ਤੱਕ ਨਹੀਂ ਉਹਨਾਂ ਦੇ ਪਤਾ। ਇੱਕ ਕਾਰਨ ਇਹੀ ਹੈ ਕਿ ਅਸੀਂ ਪੜ੍ਹਦੇ ਨਹੀਂ, ਕੁਝ ਸੁਣਦੇ ਨਹੀਂ, ਮੋਬਾਈਲ ਸਾਡੇ ਹੱਥਾਂ 'ਚ ਆ, ਅਸੀਂ ਹੋਰ ਬਹੁਤ ਇੱਧਰ ਉੱਧਰ ਦੀਆਂ ਚੀਜ਼ਾਂ ਵੇਖੀ ਜਾਂਦੇ ਹਾਂ, ਸੁਣੀ ਜਾਂਦੇ ਹਾਂ, ਖਬਰਾਂ ਸੁਣ ਲਈਆਂ, ਹੋਰ ਗੰਦ ਪਿੱਲ ਵੇਖ ਲਿਆ। ਪਰ ਜਿਹੜੀ ਚੀਜ਼ ਸਾਡੇ ਨਾਲ ਜੁੜੀ ਆ, ਜਿਹੜੀ ਚੀਜ਼ ਸਾਡੇ ਇਤਿਹਾਸ ਨਾਲ ਜੁੜੀ ਆ, ਉਹ ਚੀਜ਼ ਨਾ ਅਸੀਂ ਪੜ੍ਹਦੇ ਹਾਂ ਤੇ ਨਾ ਅਸੀਂ ਸੁਣਦੇ ਹਾਂ, ਕਿਉਂਕਿ ਸਾਨੂੰ ਸ਼ਾਇਦ ਚੰਗਾ ਹੀ ਨਹੀਂ ਲੱਗਦਾ। ਸਾਨੂੰ ਚੰਗਾ ਲੱਗਦਾ ਐਂਟਰਟੇਨਮੈਂਟ, ਕਿ ਕੋਈ ਐਂਟਰਟੇਨਮੈਂਟ ਹੋਵੇ ਤੇ ਉਹ ਐਂਟਰਟੇਨਮੈਂਟ ਦੇ ਵਿੱਚ ਅਸੀਂ ਜਿਹੜਾ ਆਪਦਾ ਇੰਜੋਏ ਕਰੀਏ, ਹੱਸੀਏ, ਖੇਡੀਏ, ਉਹ ਚੀਜ਼ਾਂ ਸਾਨੂੰ ਚੰਗੀਆਂ ਲੱਗਦੀਆਂ ਵਾ। ਸਾਨੂੰ ਨਹੀਂ ਚੰਗਾ ਲੱਗਦਾ ਕਿ ਕੋਈ ਸਾਡੇ ਸ਼ਹੀਦਾਂ ਦੀ, ਸਾਡੇ ਵੱਡਿਆਂ ਦੀ ਕੋਈ ਗੱਲ ਕਰੇ, ਇਹ ਸਾਨੂੰ ਵਧੀਆ ਨਹੀਂ ਲੱਗਦੀਆਂ ਗੱਲਾਂ। ਇਸ ਲਈ ਬੇਨਤੀ ਇਹੀ ਹੈ ਕਿ ਇਤਿਹਾਸ ਆਪਣਾ ਪੜ੍ਹੀਏ, ਜਿੰਨਾ ਪੜ੍ਹਿਆ ਜਾਂਦਾ, ਇਤਿਹਾਸ ਆਪਣਾ ਜਾਣਨ ਦੀ ਕੋਸ਼ਿਸ਼ ਕਰੀਏ, ਆਪਣੇ ਬੱਚਿਆਂ ਨੂੰ ਸੁਣਾਈਏ, ਉਹਨਾਂ ਨੂੰ ਪੜ੍ਹ ਕੇ, ਉਹਨਾਂ ਨੂੰ ਕਿਤਾਬਾਂ ਲਿਆ ਕੇ ਦਈਏ, ਜੇ ਉਹ ਪੜ੍ਹ ਸਕਦੇ ਆ, ਕਿ ਆਹ ਪੁੱਤ ਪੜ੍ਹੋ, ਖੁਦ ਵੀ ਲਈਏ। ਇਹ ਅਸਲ 'ਚ ਫਰਜ਼ ਬਣਦਾ ਸਾਡੇ ਜਿਹੜੇ ਗੁਰੂ ਘਰ ਹੁੰਦੇ ਨੇ, ਗੁਰਦੁਆਰੇ, ਉਹਨਾਂ ਦੀਆਂ ਕਮੇਟੀਆਂ ਦਾ ਫਰਜ਼ ਬਣਦਾ ਕਿ ਜਿਹੜੀਆਂ ਸਾਡੀਆਂ ਇਤਿਹਾਸਕ ਕਿਤਾਬਾਂ ਨਾ, ਉੱਥੇ ਗੁਰਦੁਆਰੇ ਲਾਇਬ੍ਰੇਰੀਆਂ ਬਣਾ ਕੇ ਜਿਹੜੀਆਂ ਉੱਥੇ ਰੱਖੀਆਂ ਜਾਣ ਸਾਰੀਆਂ ਹੀ, ਤਾਂ ਕਿ ਅਸੀਂ ਉਹਨਾਂ ਕਿਤਾਬਾਂ ਨੂੰ ਪੜ੍ਹ ਸਕੀਏ। ਤੇ ਜੇ ਅਸੀਂ ਕਿਤਾਬਾਂ ਯਾਨੀ ਸਾਡੇ ਕੋਲ ਹੈਗੀਆਂ ਹੀ ਨਹੀਂ ਗੀਆਂ, ਮੁੱਲ ਕੋਈ ਖਰੀਦਦਾ ਨਹੀਂ, ਤਾਂ ਫਿਰ ਪੜ੍ਹੂਗਾ ਕੌਣ? ਮੋਬਾਇਲ ਉੱਤੇ ਵੀ ਲੋਕ ਐਂਟਰਟੇਨਮੈਂਟ, ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਦੇਖਦੇ ਆ, ਸੁਣਦੇ ਆ। ਕੋਈ ਨਹੀਂ ਦੇਖਦਾ ਕਿ ਕੋਈ ਇਤਿਹਾਸ ਨਾਲ ਰਿਲੇਟਡ ਕੋਈ ਚੀਜ਼ ਆਈ ਆ ਤੇ ਚਲੋ ਸੁਣ ਲਈਏ। ਅਗਲੇ ਕਹਿੰਦੇ ਜਾਂ ਹੋਰ ਕੁਛ ਵੇਖਦੇ ਹਾਂ, 10 ਮਿੰਟ ਹੱਸਦੇ ਖੇਡਦੇ ਆ, ਮੋਬਾਇਲ ਵੇਖਣ ਡਏ ਆ। ਤੇ ਇੱਥੇ ਆਪਣੇ ਵੱਡਿਆਂ ਦਾ ਇਤਿਹਾਸ ਪੜ੍ਹੀਏ, ਜਾਣੀਏ। ਤੇ ਇੰਨੀਆਂ ਬੇਨਤੀਆਂ ਸੀ, ਬਸ ਇੰਨਾ ਹੀ ਕਹਿਣਾ ਸੀ ਤੁਹਾਨੂੰ ਵੀ ਤੁਸੀਂ ਆਪਾਂ ਸਾਰੇ ਰਲ ਕੇ ਜਿਹੜੇ ਸਾਡੇ ਵੱਡਿਆਂ ਦੇ ਸ਼ਹੀਦੀ ਦਿਹਾੜੇ ਜਿਸ ਤਰ੍ਹਾਂ ਆਉਂਦੇ ਆ, ਤਾਂ ਸਾਡਾ ਆਪਣਾ ਫਰਜ਼ ਬਣਦਾ ਕਿ ਅਸੀਂ ਉਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਅਸੀਂ ਜਿਹੜਾ ਆ ਉਹਨਾਂ ਨੂੰ ਯਾਦ ਕਰੀਏ, ਤਾਂ ਕਿ ਸਾਡਾ ਜਿਹੜਾ ਜੀਵਨ ਆ ਉਹ ਵੀ ਸਫਲਾ ਹੋ ਸਕੇ ਤੇ ਸਾਨੂੰ ਪਤਾ ਹੋਵੇ ਕਿ ਆਹ ਜਿਹੜੇ ਸ਼ਹੀਦ ਸਿੰਘ ਨੇ, ਇਹਨਾਂ ਨੇ ਸਾਡੀ ਖਾਤਰ ਜਿਹੜੀਆਂ ਉਹ ਕੁਰਬਾਨੀਆਂ ਕੀਤੀਆਂ ਆ।
ਨੈੱਟ ਤੋਂ ਪੜ੍ਹਿਆ ਕਰੋ, ਸੁਣਿਆ ਕਰੋ, ਕਿਤਾਬਾਂ ਲਿਆ ਕਰੋ। ਜੇ ਗੁਰੂ ਘਰ ਹੈਗਾ ਲਾਗੇ, ਉੱਥੇ ਵੀ ਗੁਰੂ ਘਰ ਵੀ ਲਾਇਬ੍ਰੇਰੀਆਂ ਜਿਹੜੀਆਂ ਜੇ ਹੈਗੀ ਆ, ਉੱਥੋਂ ਲਿਆ ਕੇ ਕਿਤਾਬਾਂ ਪੜ੍ਹਿਆ ਕਰੋ। ਗੁਰਦੁਆਰਿਆਂ ਨੂੰ ਵੀ ਚਾਹੀਦੀਆਂ ਕਿ ਲਾਇਬ੍ਰੇਰੀਆਂ ਬਣਾਈਆਂ ਜਾਣ ਤਾਂ ਕਿ ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੀਆਂ ਕਿਤਾਬਾਂ ਆ ਉੱਥੇ ਰੱਖੀਆਂ ਜਾਣ। ਹਾਂਜੀ, ਇੰਨੀਆਂ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।